ਦੋਸਤੋ, ਪਲੇ ਸਟੋਰ ਓਪਨ ਕਰਾਂਗੇ। ਉਸ ਤੋਂ ਬਾਅਦ ਪਿਕਸਲ ਐਪ ਸਰਚ ਕਰਾਂਗੇ, ਫਿਰ ਇਸ ਨੂੰ ਇੰਸਟਾਲ ਕਰਾਂਗੇ। ਫਿਰ ਪਿਕਸਲ ਐਪ ਓਪਨ ਕਰਾਂਗੇ। ਓਪਨ ਹੋਣ ਤੋਂ ਬਾਅਦ ਇਸ ਤਰ੍ਹਾਂ ਇੰਟਰਫੇਸ ਆ ਜਾਵੇਗਾ। ਫਿਰ ਥੰਬਲ ਦਾ ਸਾਈਜ਼ ਬਣਾਉਣ ਵਾਸਤੇ 3 ਡੋਟ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਸਾਈਜ਼, ਇਮੇਜ ਸਾਈਜ਼ ਤੇ ਕਲਿੱਕ ਕਰਾਂਗੇ। ਫਿਰ ਆ ਨੀਚੇ ਲਿਖਿਆ ਆ ਜਾਏਗਾ YouTube ਥੰਬਲ, ਇੱਥੇ ਕਲਿੱਕ ਕਰਾਂਗੇ, ਫਿਰ ਓਕੇ ਕਰ ਦੇਵਾਂਗੇ। ਫਿਰ ਦੇਖੋ, ਸਾਈਜ਼ ਥੰਬਲ ਦਾ ਸਾਈਜ਼ ਬਣ ਗਿਆ ਹੈ। ਫਿਰ ਉਸ ਤੋਂ ਬਾਅਦ ਅਸੀਂ ਕੋਈ ਵੀ ਕਲਰ ਚੇਂਜ ਕਰ ਸਕਦੇ ਹਾਂ, ਜਿਸ ਤਰ੍ਹਾਂ ਡਬਲ ਕਲਰ ਲਗਾਉਣਾ ਹੋਵੇ ਤਾਂ ਡਬਲ ਕਲਰ ਵੀ ਲੱਗ ਜਾਂਦਾ ਹੈ ਅਤੇ ਬਲੈਕ ਐਂਡ ਵਾਈਟ ਕਲਰ ਕਰਨਾ ਹੋਵੇ ਤਾਂ ਬਲੈਕ ਐਂਡ ਵਾਈਟ we colour ਲੱਗ ਜਾਂਦਾ ਹੈ। ਉਸ ਤੋਂ ਬਾਅਦ ਸਾਨੂੰ ਇੱਕ ਪਿਕ ਚਾਹੀਦੀ ਹੈ ਜੋ ਪਹਿਲੀ ਗੈਲਰੀ ਵਿੱਚ ਡਾਊਨਲੋਡ ਹੋਵੇ। ਸਿੰਪਲੀ ਗੂਗਲ 'ਤੇ ਕਲਿੱਕ ਕਰਾਂਗੇ, ਸਰਚ ਕਰਾਂਗੇ BG remover. ਇਸ ਤਰ੍ਹਾਂ ਇੰਟਰਫੇਸ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਵੇਗਾ। ਉਸ ਤੋਂ ਬਾਅਦ ਅਸੀਂ ਗੈਲਰੀ ਵਿੱਚ ਜਾਵਾਂਗੇ। ਜਿਸ ਇਮੇਜ ਦੀ ਬੈਕਗਰਾਉਂਡ ਰਿਮੂਵ ਕਰਨੀ ਹੈ, ਅਪਲੋਡ ਇਮੇਜ। ਉਸ ਤੋਂ ਬਾਅਦ ਜਿਹੜੀ ਤੁਸੀਂ ਇਮੇਜ ਸਿਲੈਕਟ ਕਰਨੀ ਹੈ, ਕਰ ਲਓ। ਇਹ ਆਟੋਮੈਟਿਕ ਇਸ ਦੀ ਬੈਕਗਰਾਉਂਡ ਰਿਮੂਵ ਹੋ ਜਾਵੇਗੀ ਕੁਝ ਹੀ ਸੈਕਿੰਡਾਂ ਵਿੱਚ। ਦੇਖੋ, ਇਹ ਬਿਲਕੁਲ ਹੀ ਫ੍ਰੀ ਹੈ। ਦੇਖੋ, ਇਹਦੀ ਬੈਕਗਰਾਉਂਡ ਬਿਲਕੁਲ ਹੀ ਕਲੀਅਰ ਹੋ ਗਈ ਹੈ। ਹੁਣ ਇਸ ਇਮੇਜ ਨੂੰ ਆਪਾਂ ਫ੍ਰੀ ਵਾਲੇ ਆਪਸ਼ਨ 'ਤੇ ਕਲਿੱਕ ਕਰਕੇ ਸੇਵ ਕਰਾਂਗੇ। ਇਹ ਇਮੇਜ ਸਾਡੀ ਸੇਵ ਹੋ ਗਈ ਹੈ। ਇਹ ਇਮੇਜ ਸਾਡੀ ਗੈਲਰੀ ਦੇ ਵਿੱਚ ਸੇਵ ਹੋ ਗਈ ਹੈ। ਹੁਣ ਅਸੀਂ ਫਿਰ ਪਿਕਸਲ ਐਪ 'ਤੇ ਆਵਾਂਗੇ। ਪਿਕਸਲ ਐਪ ਦੇ ਵਿੱਚ ਅਸੀਂ ਪਲੱਸ ਆਈਕੋਨ 'ਤੇ ਕਲਿੱਕ ਕਰਾਂਗੇ, ਫਰੋਮ ਗੈਲਰੀ ਜਾਵਾਂਗੇ। ਫਿਰ ਜਿਹੜੀ ਸਾਡੀ ਬੈਕਗਰਾਉਂਡ ਕਲੀਅਰ ਵਾਲੀ ਪਿਕ ਹੈ, ਆ ਜਾਵੇਗੀ। ਇਹਨੂੰ ਅਸੀਂ ਥੰਬਲ 'ਤੇ ਐਡਜਸਟ ਕਰਾਂਗੇ। ਉਸ ਤੋਂ ਟਿਕ ਮਾਰ 'ਤੇ, ਗੁੱਡ 'ਤੇ ਟਿਕ ਮਾਰ ਕਰਕੇ ਸਾਡੇ ਥੰਬਲ 'ਤੇ ਆ ਜਾਵੇਗੀ। ਇਹ ਦੇਖੋ। ਫਿਰ ਇਹਨੂੰ ਅਸੀਂ ਰਾਈਟ, ਲੈਫਟ, ਸੈਂਟਰ ਦੇ ਵਿੱਚ ਜਿੱਥੇ ਮਰਜ਼ੀ ਸੈੱਟ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹ ਫੋਟੋ ਨੂੰ ਹੋਰ ਵਧੀਆ ਬਣਾਉਣ ਲਈ ਇਸ ਨੂੰ ਅਸੀਂ ਸਟ੍ਰੋਕ 'ਤੇ ਕਲਿੱਕ ਕਰਾਂਗੇ। ਸਟ੍ਰੋਕ 'ਤੇ ਕਲਿੱਕ ਕਰਨ ਤੋਂ ਬਾਅਦ ਅਨੇਬਲ ਕਰਾਂਗੇ। ਅਨੇਬਲ ਕਰਨ ਤੋਂ ਕੋਈ ਵੀ ਅਸੀਂ ਕਲਰ ਇਹਦੇ ਸਾਈਡ 'ਤੇ ਲਗਾ ਸਕਦੇ ਹਾਂ। ਫੋਟੋ ਦੀ ਆਊਟਲਾਈਨ ਦੇਖੋ, ਐਡਜਸਟ ਕਰ ਸਕਦੇ ਹਾਂ। ਇਹਦਾ ਵਾਈਟ ਆਊਟਲਾਈਨ ਘੱਟ ਵੱਧ ਥੋੜ੍ਹੀ ਜ਼ਿਆਦਾ ਕਰ ਸਕਦੇ ਹਾਂ। ਇਸ ਪਿਕ ਨੂੰ ਹੋਰ ਵਧੀਆ ਬਣਾਉਣ ਲਈ ਸ਼ੈਡੋ 'ਤੇ ਕਲਿੱਕ ਕਰਾਂਗੇ।
ਦੇਖੋ, ਸ਼ੈਡੋ ਤੇ ਕਲਿੱਕ ਕਰਕੇ ਅਨੇਬਲ ਕਰਾਂਗੇ। ਹੁਣ ਇਹਦੀ ਜਿਹੜੀ ਸ਼ੈਡੋ ਹੈ, ਅਸੀਂ ਵੱਧ ਘੱਟ ਕਰ ਸਕਦੇ ਹਾਂ। ਸ਼ੈਡੋ ਦਾ ਕਲਰ ਚੇਂਜ ਕਰਨਾ, ਜਿਸ ਤਰ੍ਹਾਂ ਅਸੀਂ ਹੁਣ ਯੈਲੋ ਲਗਾਵਾਂਗੇ। ਦੇਖੋ, ਯੈਲੋ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਯੈਲੋ ਦੇਖੋ, ਸ਼ੈਡੋ ਐਡਜਸਟ ਵੀ ਕਰ ਸਕਦੇ ਆ, ਲੈਫਟ ਰਾਈਟ ਵੀ ਐਡਜਸਟ ਹੋ ਜਾਂਦੀ ਹੈ। ਅਤੇ ਇਸ ਤਰ੍ਹਾਂ ਅਸੀਂ ਸ਼ੈਡੋ ਨਾਲ ਵੀ ਫੋਟੋ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ। ਟੈਕਸਟ ਮੈਸੇਜ ਲਿਖਣੇ, ਪਲੱਸ 'ਤੇ ਆਈਕਨ 'ਤੇ ਕਲਿੱਕ ਕਰਾਂਗੇ, ਫਿਰ ਪੈਨਸਲ ਆਈਕਨ 'ਤੇ ਡੇਟ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਮੈਂ ਲਿਖਣਾ ਚਾਹੁੰਦਾ ਹਾਂ YouTube video, ਇਸ ਤਰ੍ਹਾਂ ਟਾਈਪ ਕਰਕੇ ਲਿਖਾਂਗੇ। ਜੋ ਵੀ ਅਸੀਂ ਲਿਖਣਾ ਚਾਹੁੰਦੇ ਹਾਂ, ਉਹ ਲਿਖ ਸਕਦੇ ਆ। ਇਹ ਲਿਖ ਕੇ ਇਸ ਤੋਂ ਬਾਅਦ ਅਸੀਂ ਓਕੇ ਕਰਾਂਗੇ। ਓਕੇ ਕਰਨ ਤੋਂ ਬਾਅਦ ਇਸ ਦਾ ਸਾਈਜ਼ ਵੱਡਾ ਛੋਟਾ ਕਰਨ ਲਈ ਇਹਨੂੰ ਅੱਗੇ ਕਰਾਂਗੇ। ਅੱਗੇ ਕਰਕੇ ਦੇਖੋ, ਜਿੱਥੇ ਸਾਈਜ਼ ਲਿਖਿਆ ਇਹਨੂੰ ਕਲਿੱਕ ਕਰਾਂਗੇ। ਇਸ ਤੋਂ ਬਾਅਦ ਇੱਥੇ ਸਾਈਜ਼ ਬੜਾ ਛੋਟਾ ਕਰ ਸਕਦੇ ਆ। ਉਸ ਤੋਂ ਬਾਅਦ ਸਾਈਜ਼ ਐਡਜਸਟ ਕਰਕੇ ਟਿਕ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦਾ ਕਲਰ ਚੇਂਜ ਕਰ ਸਕਦੇ ਹਾਂ। ਕਲਰ 'ਤੇ ਕਲਿੱਕ ਕਰਕੇ ਕੋਈ ਵੀ ਕਲਰ ਇਹਦਾ ਅਸੀਂ ਚੇਂਜ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹਨੂੰ ਹੋਰ ਵਧੀਆ ਬਣਾਉਣ ਲਈ ਸਟ੍ਰੋਕ 'ਤੇ ਕਲਿੱਕ ਕਰਾਂਗੇ। ਸਟ੍ਰੋਕ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ। ਅਨੇਬਲ ਕਰਾਂਗੇ। ਬਲੈਕ ਸਟ੍ਰੋਕ ਦੇਣ ਵਾਸਤੇ ਬਲੈਕ 'ਤੇ ਕਲਿੱਕ ਕਰਾਂਗੇ। ਦੇਖੋ, ਬਲੈਕ ਸਟ੍ਰੋਕ ਨਾਲ ਕਿੰਨਾ ਹੀ ਸੋਹਣਾ ਲੱਗ ਰਿਹਾ ਹੈ। ਹੋਰ ਵੀ ਵਧੀਆ ਬਣਾਉਣ ਵਾਸਤੇ ਫਿਰ ਸ਼ੈਡੋ 'ਤੇ ਕਲਿੱਕ ਕਰਾਂਗੇ, ਅਨੇਬਲ ਕਰਾਂਗੇ। ਅਨੇਬਲ ਕਰਕੇ ਦੇਖੋ, ਯੈਲੋ ਕਲਰ 'ਤੇ ਕਲਿੱਕ ਕਰਾਂਗੇ ਅਤੇ ਯੈਲੋ ਕਲਰ ਦੀ ਸ਼ੈਡੋ ਦੇਵਾਂਗੇ। ਦੇਖੋ, ਕਿੰਨੀ ਵਧੀਆ ਲੱਗ ਰਿਹਾ ਹੈ ਯੈਲੋ ਕਲਰ ਦੀ ਸ਼ੈਡੋ। ਜਿਸ ਤਰ੍ਹਾਂ ਤੁਹਾਡਾ ਟੈਕਸਟ ਜਾਂ ਇਮੇਜ ਇੱਦਾਂ ਅੱਗੇ ਪਿੱਛੇ ਹੁੰਦਾ ਹੈ, ਤਾਂ ਉਸ ਲਈ ਤੁਸੀਂ 3 ਡੋਟ 'ਤੇ ਨੀਚੇ ਕਲਿੱਕ ਕਰੋ ਅਤੇ ਉਸ ਤੋਂ ਬਾਅਦ ਇਸ ਨੂੰ ਲੋਕ ਲਗਾ ਸਕਦੇ ਹੋ। ਬਹੁਤ ਹੀ ਵਧੀਆ YouTube ਥੰਬਲ ਤਿਆਰ ਹੈ। ਇਸ ਨੂੰ ਸੇਵ ਕਰਨ ਲਈ ਸ਼ੇਅਰ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅਲਟਰਾ 'ਤੇ ਕਲਿੱਕ ਕਰਾਂਗੇ ਅਤੇ ਸੇਵ ਟੂ ਗੈਲਰੀ 'ਤੇ ਕਲਿੱਕ ਕਰਕੇ YouTube ਥੰਬਲ ਸੇਵ ਹੋ ਗਿਆ ਹੈ।